ਜਥੇਬੰਦੀ ਦੀ ਮੀਟਿੰਗ ਵਿੱਚ ਭਾਗ ਲੈਣ ਲਈ ਇਸ ਮੋਗਾ ਦੀ ਧਰਤੀ ਤੇ ਪਹੁੰਚੇ ਸਤਿਕਾਰਯੋਗ ਸਾਥੀਓ, ਜ਼ਿਲ੍ਹਾ ਮੋਗਾ ਵੱਲੋਂ ਸਾਰਿਆਂ ਤੋਂ ਪਹਿਲਾਂ ਆਪ ਜੀ ਨੂੰ ਹਾਰਦਿਕ ਤੌਰ ਤੇ ਜੀ ਆਇਆਂ। ਮੇਰੇ ਵਰਗਾ ਖੜੇ ਜਿਵੇਂ ਬਿੱਟੂ ਜੀ ਨੇ ਕਿਹਾ, ਆਉਂਦਾ ਭਲਿਆ ਲੋਕਾ, ਵੀ ਜਿਹਨੇ ਆਪਦਾ ਸਾਰਾ ਸਰਬੰਸ ਵਾਰਤਾ, ਆਪਦੇ ਬੱਚਿਆਂ ਨੂੰ ਦੀਆਂ ਸ਼ਹੀਦੀਆਂ ਦੇ ਦਿੱਤੀਆਂ, ਇਸ ਮੁਲਕ ਨੇ ਉਹਦਾ ਧੰਨਵਾਦ ਨਹੀਂ ਕੀਤਾ, ਤੂੰ ਤਾਂ ਪਾਣੀ ਚੋਂ ਬੱਚੇ ਕੱਢੇ, ਤੇਰਾ ਧੰਨਵਾਦ।
ਵਧੀਆ ਮੀਟਿੰਗ ਰਹੀ ਅੱਜ। ਕਿਵੇਂ ਰਹੀ ਮੀਟਿੰਗ?
Done, done, done.
Done ਰਹੀ ਸਰ ਮੀਟਿੰਗ, ਵਧੀਆ ਹੋਈ ਭਾਈ। ਲਓ ਜੀ, ਸਾਰਿਆਂ ਨੂੰ ਗੁੱਡ ਮਾਰਨਿੰਗ। ਨਵਾਂ ਸਵੇਰ, ਨਵਾਂ ਵਲੌਗ ਆਪਣਾ, ਠੀਕ ਹੈ ਜੀ। ਲਓ, ਅੱਜ ਸਾਡੇ ਨਾਲ ਨੇ ਕੁਲਵਿੰਦਰ ਸਿੰਘ ਜੀ, ਸੈਕਟਰੀ ਖੀਵਾ ਕਲਾਂ। ਅਸੀਂ ਜਾ ਰਹੇ ਹਾਂ ਅੱਜ ਟੂਰ ਤੇ, ਪ੍ਰੋਗਰਾਮ ਤੇ, ਯਾਨੀ ਕਿ ਸਾਡੀ ਮੀਟਿੰਗ ਹੈ ਕੋਈ, ਉੱਥੇ ਜਾ ਰਹੇ ਹਾਂ। ਤੇ ਜਿਉਂ ਜਿਉਂ ਦਿਨ ਲੰਘੀ ਜਾਊ, ਜਿਉਂ ਜਿਉਂ ਅਸੀਂ ਸ਼ੂਟ ਕਰੀ ਜਾਵਾਂਗੇ, ਤੁਸੀਂ ਦੇਖੀ ਜਾਓ। ਚੱਲ ਮਿਲਦੇ ਹਾਂ, ਹਾਂ ਅੱਗੇ ਮਿਲਦੇ ਹਾਂ, ਓਕੇ। ਲਓ ਜੀ, ਅਸੀਂ ਮੋਟਰਸਾਈਕਲ ਤੇ ਲੈ ਚੱਲ। ਆਪਣੀ ਰਾਣੀ ਸੁੰਦਰਾ ਖੜੀ ਹੈ ਘਰੇ, ਆਪਣੇ ਮਿੱਤਰ ਕੇ ਘਰੇ ਖੜੀ ਹੈ, ਆਪਣੇ ਘਰੇ ਖੜੀ ਹੈ, ਯਾਨੀ ਕਿ ਉਹ ਚੱਕਦੇ ਹੁਣ ਇਹ ਮੋਟਰਸਾਈਕਲ ਉੱਥੇ ਲਾਵਾਂਗੇ, ਰਾਣੀ ਸੁੰਦਰਾ ਲੈ ਜਾਵਾਂਗੇ, ਐ ਮੁੜ ਜਾ। ਰਾਣੀ ਸੁੰਦਰਾ ਸਟਾਰਟ ਕਰਕੇ ਚਲੋ ਉਹ 'ਚ ਬਹਿ ਕੇ ਉਹ ਫਿਰ ਦੇਖਦੇ ਹਾਂ ਵੀ ਗਾਹਾਂ ਲਿਜਾਣੀ ਹੈ, ਘਰ ਲੈ ਖੜਾਉਣੀ ਹੈ, ਤੇ ਫਿਰ ਦੇਖਦੇ ਹਾਂ ਕੀ ਬਣਦਾ। ਲਓ ਜੀ, ਆਪਾਂ ਆਪਣੀ ਰਾਣੀ ਸੁੰਦਰਾ ਕਰ ਲਈ ਸਟਾਰਟ। ਰਾਣੀ ਸੁੰਦਰਾ ਤੇ ਚੱਲਦੇ ਹਾਂ। ਊਂ ਤਾਂ ਆਪਾਂ ਓਲਾ ਲਿਆਤੀ, ਉਹ ਤੇ ਬਹੁਤ ਜਾਂਦੇ ਹਾਂ ਹੁਣ। ਓਲਾ ਰੱਖਦੇ ਹਾਂ ਹੁਣ, ਨਾਲ ਤੇਲ ਦਾ ਖਰਚਾ ਬਚ ਜਾਂਦਾ। ਤੇ ਨਾਲੇ ਉਹਦੇ ਫੀਲਿੰਗ ਜਿਹਦੇ ਵਧੀਆ ਹੈਗਾ, ਕਿਵੇਂ ਮਰਜ਼ੀ ਕਿੱਥੋਂ ਬਾਜ਼ਾਰ ਵਿੱਚ ਦੀ ਕੱਢਦੇ, ਬਾਜ਼ਾਰ ਵਾਲੀ ਨਹੀਂ। ਹੁਣ ਗੱਡੀ ਨੂੰ ਆਪਾਂ ਸਾਂਭ ਕੇ ਖੜਾ ਦਾਂਗੇ ਆਪਣੀ ਰਾਣੀ ਸੁੰਦਰਾ ਨੂੰ। ਚਲੋ ਜੀ, ਮਿਲਦੇ ਆਂ ਅੱਗੇ। ਲਓ ਜੀ, ਰਾਣੀ ਸੁੰਦਰਾ ਲਾਤੀ ਆਪਾਂ ਰੱਲਾ ਸੁਸਾਇਟੀ ਦੇ ਵਿੱਚ। ਮੈਂ ਤੇ ਕੁਲਵਿੰਦਰ ਵੇਟ ਕਰ ਰਿਹਾ, ਸਾਡਾ ਜ਼ਿਲ੍ਹਾ ਪ੍ਰਧਾਨ ਤੇ ਨਾਲ ਉਹਦੇ ਬੰਦੇ ਹੋਰ ਆ ਰਹੇ ਨੇ। ਜਾ ਕੇ ਆ ਜਾਂਦੇ, ਉਹਨਾਂ ਦੀ ਵੇਟ ਕਰ ਰਹੇ ਆ। ਵੇਟ ਕਰਨੀ ਔਖੀ ਹੋ ਜਾਂਦੀ, ਮੈਂ ਤੁਹਾਨੂੰ ਉੱਦੇ ਵੀ ਕਿਹਾ ਸੀ, ਵੇਟ ਕਰਨੀ ਬਹੁਤ ਔਖੀ ਆ।
ਫਿਰ ਗੱਡੀ ਲੈ ਕੇ।
ਹਾਂ, ਇੱਕ ਗੱਡੀ ਹੁਣ ਚੱਲ ਦੇਖਦੇ ਆ, ਫਿਰ ਮਿਲਦੇ ਆ। ਲਓ ਜੀ, ਸਾਡੇ ਬੰਦਿਆਂ ਨਾਲ ਅਸੀਂ ਵੇਟ ਕਰੀ ਜਾਂਦੇ ਸੀ, ਉੱਧਰ ਗੱਲਾਂ ਕਰਦੇ ਕਰਦੇ ਉਹ ਅਕਲੀਏ ਵੱਜੇ, ਹੁਣ ਅਕਲੀਏ ਤੋਂ ਮੁੜਿਆ ਸ਼ਾਇਦ, ਉਹ ਆ ਗਏ।
ਉਹ ਅੱਗੇ ਨਾ ਅੱਗੇ। ਉਹ ਆ ਗਏ ਗੱਡੀ ਲੈ ਕੇ।
ਦੇਖਦੇ ਆ, ਉਹਦੇ ਤਾਂ ਇੰਡੀਕੇਟਰ। ਲਓ ਜੀ, ਮੋੜਦੇ ਆ ਗੱਡੀ। ਲਓ ਜੀ, ਪਹੁੰਚ ਚੁੱਕਿਆ ਮੋਗੇ ਬੱਸ ਸਟੈਂਡ ਕੰਨੀ, ਗੱਡੀ ਮੋੜਤੀ। ਕਿਉਂ ਵੀ ਕੁਲਵਿੰਦਰ?
ਹਾਂ, ਮੋਗੇ
ਪਹੁੰਚਦੇ ਆ, ਦੇਖਦੇ ਆ ਸੰਗਤਾਂ ਕਿਹੜੀਆਂ ਰੂਹਾਂ ਆਈਆਂ ਨੇ ਅੱਜ। ਕਿਉਂ ਪ੍ਰਧਾਨ ਜੀ?
ਬਿਲਕੁਲ ਜੀ, ਬਿਲਕੁਲ।
ਹਾਂ, ਰੂਹਾਂ ਦੇ ਦਰਸ਼ਨ।
ਸਟੇਟ ਦੀ ਨੁਮਾਇੰਦਾ ਜਥੇਬੰਦੀ ਇਕੱਠੀ ਹੋ ਗਈ ਅੱਜ ਇੱਥੇ।
ਹਾਂ, ਕਿਵੇਂ, ਇਹ ਕੀ ਆਊਗਾ ਸਟੇਟ ਦਾ ਪੂਰਾ?
ਪੂਰੀ ਸਟੇਟ ਦੀ ਜਥੇਬੰਦੀ, ਹਾਂ, ਜੋ ਸਾਡੇ ਸਹਿਕਾਰੀ ਸਭਾਵਾਂ ਕਰਮਚਾਰੀ ਯੂਨੀਅਨ ਹੈ ਸਟੇਟ ਦੀ, ਹਾਂ, ਉਹ ਸਾਰੀ ਅੱਜ ਪਹੁੰਚ ਰਹੀ ਹੈ।
ਠੀਕ ਹੈ ਜੀ।
ਵੱਖ-ਵੱਖ ਮੁੱਦਿਆਂ ਤੇ ਵਿਚਾਰ ਕੀਤੇ ਜਾਣਗੇ।
ਹਾਂ, ਪੂਰੀ ਕਹਿੰਦੇ ਹੁੰਦੇ ਆ, ਪੂਰੇ ਪੰਜਾਬ ਚੋਂ ਆ ਰਹੇ ਨੇ।
ਪੂਰੇ ਪੰਜਾਬ ਦੇ।
ਚਲੋ ਮਿਲਦੇ ਆ ਆ ਕੇ ਜਾ ਕੇ ਉੱਥੇ। ਲਓ ਜੀ, ਬੱਸ ਸਟੈਂਡ ਮੋਗਾ ਪਹੁੰਚ ਚੁੱਕੇ ਆ। ਜਾਂਦੇ ਆ ਜਿੱਥੇ ਮੀਟਿੰਗ ਹੋਣੀ ਆ, ਪਹੁੰਚਦੇ ਆ ਭਾਈ। ਤੇ ਛੋਟੇ ਛੋਟੇ ਸ਼ਾਟ ਤੁਹਾਡੇ ਨਾਲ ਸ਼ੇਅਰ ਕਰਾਂਗੇ। ਲਓ ਜੀ, ਬੱਸ ਸਟੈਂਡ ਤੇ ਆ ਗਏ, ਮੋਗਾ ਬੱਸ ਸਟੈਂਡ। ਲਓ ਜੀ, ਇੱਥੇ ਹੋਣੀ ਆ ਮੀਟਿੰਗ। ਮੀਟਿੰਗ ਕਿੱਥੇ ਹੋਣੀ ਆ? ਸ਼ਹੀਦ ਨਛੱਤਰ ਸਿੰਘ ਕਾਮਰੇਡ ਯਾਦਗਾਰੀ ਗੇਟ। ਲਓ ਜੀ, ਇੱਥੇ ਮੀਟਿੰਗ ਹੋਣੀ ਆ, ਸ਼ਹੀਦ ਕਾਮਰੇਡ ਨਛੱਤਰ ਸਿੰਘ ਧਾਲੀਵਾਲ ਯਾਦਗਾਰੀ ਹਾਲ ਦੇ ਵਿੱਚ ਮੀਟਿੰਗ ਹੋਊ ਭਾਈ। ਇੱਥੇ ਬੈਠਾਂਗੇ ਫਿਰ। ਸੈਕਟਰੀ ਪਹੁੰਚ ਚੁੱਕੇ ਨੇ, ਕੁਛ ਆ ਰਹੇ ਨੇ। ਲਓ ਜੀ, ਪਹੁੰਚ ਚੁੱਕੇ ਆ, ਸਟਾਰਟ ਹੋਣੀ ਆ। ਅੱਧੇ ਮੈਂਬਰ ਆ ਰਹੇ ਨੇ ਭਾਈ ਹਲੇ, ਹਨਾ ਜੀ? ਆ ਰਹੇ ਨੇ?
ਅੱਧੇ ਆ ਰਹੇ, ਪਹੁੰਚ ਰਹੇ।
ਠੀਕ ਹੈ, ਚਲੋ।
ਪੰਜਾਬ ਦੇ ਵੱਖ-ਵੱਖ ਜ਼ਿਲ੍ਹਿਆਂ ਤੋਂ ਜਥੇਬੰਦੀ ਦੀ ਮੀਟਿੰਗ ਵਿੱਚ ਭਾਗ ਲੈਣ ਲਈ ਇਸ ਮੋਗਾ ਦੀ ਧਰਤੀ ਤੇ ਪਹੁੰਚੇ ਸਤਿਕਾਰਯੋਗ ਸਾਥੀਓ, ਜ਼ਿਲ੍ਹਾ ਮੋਗਾ ਵੱਲੋਂ ਸਾਰਿਆਂ ਤੋਂ ਪਹਿਲਾਂ ਆਪ ਜੀ ਨੂੰ ਹਾਰਦਿਕ ਤੌਰ ਤੇ ਜੀ ਆਇਆਂ, ਧੰਨਵਾਦ। ਤੁਸੀਂ ਸਮਾਂ ਕੱਢਿਆ, ਜਿੱਥੇ ਜਥੇਬੰਦੀ ਦੀ ਮੀਟਿੰਗ ਅਟੈਂਡ ਕੀਤੀ ਆ, ਉੱਥੇ ਸਾਨੂੰ ਪ੍ਰਧਾਨ ਜੀ ਨੇ ਜ਼ਿਲ੍ਹੇ ਮੋਗੇ ਨੂੰ ਮੇਜ਼ਬਾਨੀ ਦਾ ਮੌਕਾ ਦਿੱਤਾ। ਤੁਹਾਡਾ ਸਾਰਿਆਂ ਦਾ ਧੰਨਵਾਦ ਆ। ਆਪ ਸਾਰੇ ਜਾਣਦੇ ਹੋ ਸਾਥੀ ਕਿ ਸਾਡੀ ਸਟੇਟ ਕਮੇਟੀ ਸਾਡੇ ਜੋ ਮੌਜੂਦਾ ਭਖਦੇ ਮਸਲੇ ਆ, ਉਹਨਾਂ ਤੇ ਬੜੀ ਸੁਹਿਰਦਤਾ ਦੇ ਨਾਲ ਪਹਿਰਾ ਦੇ ਰਹੀ ਆ। ਮਹਿਕਮੇ ਦੇ ਨਾਲ ਚੰਡੀਗੜ੍ਹ ਲੈਵਲ ਤੇ ਵੀ ਸਦਾ ਹੀ ਸਰਦਾਰ ਬਹਾਦਰ ਸਿੰਘ ਤੇ ਉਹਨਾਂ ਦੀ ਸਮੁੱਚੀ ਟੀਮ ਤਾਲਮੇਲ ਦੇ ਵਿੱਚ ਰਹਿੰਦੇ ਆ। ਉਹ ਉਠਾ ਦਿੱਤਾ ਔਰ ਪ੍ਰਧਾਨ ਜੀ ਨੇ ਨੋਟ ਕਰ ਲਿਆ। ਉਹ ਸੁਭਾਵਿਕ ਹੈ, ਪ੍ਰਧਾਨ ਜੀ ਨੂੰ ਜਵਾਬ ਦੇਣਾ ਹੀ ਦੇਣਾ। ਉਹ ਤੇ ਦੁਬਾਰਾ ਸਮਾਂ ਆਪਾਂ ਜ਼ਿਆਦੇ ਨਾ ਜਿਹੜਾ ਬਰਬਾਦ ਕਰੀਏ। ਮੈਂ ਸਾਰਿਆਂ ਤੋਂ ਪਹਿਲਾਂ ਬੇਨਤੀ ਕਰਾਂ ਕਿ ਪਟਿਆਲਾ ਜ਼ਿਲ੍ਹਾ ਦੇ ਵਿੱਚੋਂ ਮੇਰਾ ਖਿਆਲ ਕੋਈ ਨੁਮਾਇੰਦਾ, ਸੰਗਰੂਰ ਤੋਂ ਜਸਕਰਨ ਸਿੰਘ ਦੀ ਹਾਜ਼ਰੀ ਲੱਗੀ, ਉਹਨਾਂ ਨੂੰ ਬੇਨਤੀ ਹੈ ਵੀ ਸੰਗਰੂਰ ਤੋਂ ਆਪਣੇ ਵਿਚਾਰ ਰੱਖੇ ਜਾਣ।
ਜਿਸ ਤਰ੍ਹਾਂ 58 ਸਾਲ ਦੀ ਆਪਾਂ ਗੱਲ ਕਰ ਰਹੇ ਹਾਂ, 58 60 ਸਾਲ ਦੀ ਗੱਲ ਕਰ ਰਹੇ ਹਾਂ, ਖੇਤੀਬਾੜੀ ਜਿਹੜਾ ਲਾਇਸੈਂਸ ਲੈਣਾ ਸੀ ਉਹਦੀ ਗੱਲ ਕਰਦੇ ਹਾਂ। ਯੂਨੀਅਨ ਆਪਣੇ ਤੌਰ ਦੇ ਉੱਤੇ ਸਟੇਟ ਪ੍ਰਧਾਨ ਜੀ ਸਰਦਾਰ ਬਹਾਦਰ ਸਿੰਘ ਜੀ, ਸਮੁੱਚੀ ਟੀਮ ਬਹੁਤ ਹੀ ਵਧੀਆ ਢੰਗ ਨਾਲ ਜਿਹੜਾ ਕੋਰਟਾਂ ਵਗੈਰਾ ਦਾ ਆਪਣਾ ਸਿਲਸਿਲਾ ਹੈਗਾ, ਉਹ ਅਟੈਂਡ ਕਰ ਰਹੇ ਨੇ। ਤੇ ਆਪਾਂ ਨੇ ਪਿਛਲੇ ਲੰਬੇ ਸਮੇਂ ਤੋਂ ਲੈ ਕੇ ਆਪਣੀ ਯੂਨੀਅਨ ਤਕਰੀਬਨ ਪ੍ਰਾਪਤੀਆਂ ਵੱਲ ਹੀ ਜਾ ਰਹੀ ਹੈ। ਮੇਰੇ ਖਿਆਲ ਤੇ ਤਾਂ ਕੋਈ ਵੀ ਸ਼ਾਇਦ ਆਪਾਂ ਕੋਈ ਪਿੱਛੇ ਨੂੰ ਗਈ ਹੈ ਯੂਨੀਅਨ, ਆਪਾਂ ਅੱਗੇ ਨੂੰ ਹੀ ਜਾ ਰਹੇ ਹਾਂ। ਤੇ ਬਾਕੀ ਜਿਹੜਾ ਡਿਸਟ੍ਰਿਕਟ ਫਤਿਹਗੜ੍ਹ ਸਾਹਿਬ ਹੈ, ਉਹ ਜਿਹੜੀ ਸਟੇਟ ਯੂਨੀਅਨ ਦੀ ਕਾਰਗੁਜ਼ਾਰੀ ਦੇ ਉੱਤੇ
ਵਾਲੀ ਸੰਬੰਧੀ, ਇੱਕ ਸੌਫਟਵੇਅਰ ਸੰਬੰਧੀ, ਇੱਕ ਐਨਓਸੀ ਸੰਬੰਧੀ। ਐਨਓਸੀ ਸੰਬੰਧੀ ਮੈਂ ਬਰਨਾਲਾ ਤੇ ਮਲੇਰਕੋਟਲਾ ਮੇਰਾ ਖਿਆਲ ਸ਼ਾਇਦ ਕੋਈ ਨੁਮਾਇੰਦਾ ਨਹੀਂ ਪਹੁੰਚਿਆ, ਜੇ ਪਹੁੰਚਿਆ ਤਾਂ ਨਾਂ ਲਿਖਾ ਸਕਦਾ।
ਡਿਸਟ੍ਰਿਕਟ ਲੁਧਿਆਣਾ ਸਰਦਾਰ ਵਰਿਆਮ ਸਿੰਘ ਜੀ ਭਰੋਵਾਲ।
ਸਹਿਕਾਰੀ ਸਾਥੀਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦੀ ਮੀਟਿੰਗ ਕਾਫੀ ਜ਼ਰੂਰੀ ਸੀ, ਕਿਉਂਕਿ ਏਜੰਡੇ ਜਿਹੜੇ ਅੱਜ ਦੀ ਡੇਟ 'ਚ ਆਪਣੇ ਸਾਰਿਆਂ ਦੇ ਮੂਹਰੇ ਨੇ, ਉਹੀ ਸਾਰੇ ਏਜੰਡੇ ਨੇ। ਪ੍ਰਧਾਨ ਜੀ ਨੇ ਦੱਸ ਹੀ ਦੇਣਾ ਇਸ ਤੋਂ ਬਾਅਦ। ਪ੍ਰਧਾਨ ਜੀ, ਮੇਨ ਤਾਂ ਹੈਗਾ ਨਾ ਹੁਣ ਆਈ ਹੈ ਖਾਦ ਦੀ ਸਮੱਸਿਆ। ਆਪਾਂ ਮਾਰਕਫੈੱਡ ਤੋਂ ਥੋੜ੍ਹਾ ਜਿਹਾ ਛੁਟਕਾਰਾ ਪਾਈਏ। ਜਿਹੜਾ 75% ਕੋਟਾ ਲੈ ਕੇ ਇਹਦੇ ਨਾਲ ਨੁਕਸਾਨ ਬਹੁਤ ਆ। 75 ਚੋਂ ਇਹ 25% ਪੂਰਾ ਕਿਸੇ ਜ਼ਿਲ੍ਹੇ 'ਚ ਇਹਨਾਂ ਨੇ, ਕੋਈ ਵੀ ਜ਼ਿਲ੍ਹਾ ਹੋਣਾ ਜਿੱਥੇ ਪੂਰਾ ਕਰਤਾ ਹੋਣਾ। ਜੇ ਇਹਦੇ ਚੋਂ ਕ੍ਰਿਭਕੋ ਨੂੰ ਕੁਛ ਮਿਲ ਜੇ, ਨਹੀਂ ਤਾਂ ਇਫਕੋ ਦਾ ਵੱਧ ਜੇ। ਪ੍ਰਾਈਵੇਟ ਤਾਂ ਆਪਾਂ ਲੈ ਨਹੀਂ ਸਕਦੇ, ਇਹ ਤਾਂ ਸਾਰੇ ਸਾਥੀ ਭਲੀ ਭਾਂਤ ਜਾਣੂ ਆ। ਜੇ ਕਿਸੇ ਦੇ ਜ਼ਿਲ੍ਹੇ 'ਚ ਕੋਈ ਕੰਮ ਹੁੰਦਾ ਇਦਾਂ ਦਾ, ਪ੍ਰਧਾਨ ਜੀ ਪਹਿਲਾਂ ਹੀ ਸਾਨੂੰ ਆ ਮੀਟਿੰਗ ਤੋਂ ਗਾਈਡ ਕਰਕੇ ਹਟੇ ਆ, ਆਪਾਂ ਪ੍ਰਾਈਵੇਟ ਵਾਲੇ ਪਾਸੇ ਰੋਕ ਲਈਏ, ਕਿਉਂਕਿ ਸਾਥੀ ਲਾਲਚ ਵਸ ਨਾਲ ਬਾਹਰ ਚਲੇ ਜਾਂਦੇ ਆ।
ਅੱਜ ਦੀ ਮੀਟਿੰਗ ਦੀ ਪ੍ਰਧਾਨਗੀ ਕਰ ਰਹੇ ਸਾਡੇ ਬਹੁਤ ਹੀ ਸਤਿਕਾਰਯੋਗ ਸਟੇਟ ਪ੍ਰਧਾਨ ਸਾਡੇ ਬਹਾਦਰ ਸਿੰਘ ਜੀ, ਉਹਨਾਂ ਦੇ ਨਾਲ ਸਮੁੱਚੀ ਸਟੇਟ ਬਾਡੀ, ਵੱਖ-ਵੱਖ ਜ਼ਿਲ੍ਹਿਆਂ ਤੋਂ ਪਹੁੰਚੇ ਜ਼ਿਲ੍ਹਾ ਪ੍ਰਧਾਨ, ਸਟੇਟ ਡੈਲੀਗੇਟ ਅਤੇ ਮੇਰੇ ਸਾਥੀਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪ੍ਰਧਾਨ ਜੀ, ਮੁੱਦੇ ਉਹੀ ਆ, ਬਾਰ-ਬਾਰ ਜੇ ਆਪਾਂ ਦੁਹਰਾਈ ਜਾਵਾਂਗੇ। 58 60 ਵਾਲਾ ਸਾਡੇ ਪੰਜ ਸੱਤ ਸਾਥੀ ਕੁਝ ਰਿਟਾਇਰ ਹੋ ਚੁੱਕੇ ਆ।
ਤੋਂ ਹੁਣ ਮੈਂ ਸਤਿਕਾਰ ਸਹਿਤ ਬੇਨਤੀ ਕਰਾਂ ਸਰਦਾਰ ਗੁਰਪਿਆਰ ਸਿੰਘ ਜੀ, ਡਿਸਟ੍ਰਿਕਟ ਮਾਨਸਾ ਤੋਂ, ਉਹ ਵੀ ਆਪਣੀ ਹਾਜ਼ਰੀ ਲਾਉਣਗੇ। ਸਰਦਾਰ ਗੁਰਪਿਆਰ ਸਿੰਘ ਜੀ ਮਾਨਸਾ।
ਹੈਲੋ। ਅੱਜ ਦੀ ਇਸ ਸਟੇਟ ਯੂਨੀਅਨ ਦੀ ਮੀਟਿੰਗ ਦੀ ਪ੍ਰਧਾਨਗੀ ਕਰ ਰਹੇ ਸਾਡੇ ਬਹੁਤ ਹੀ ਸਤਿਕਾਰਯੋਗ ਸਟੇਟ ਯੂਨੀਅਨ ਦੇ ਪ੍ਰਧਾਨ ਸਰਦਾਰ ਬਹਾਦਰ ਸਿੰਘ ਜੱਲਾ ਜੀ, ਉਹਨਾਂ ਦੇ ਨਾਲ ਸਾਡੇ ਸਟੇਟ ਖਜ਼ਾਨਚੀ ਜ਼ਾਲਮ ਸਿੰਘ ਮਾਝੀ ਜੀ, ਹੀਰਾ ਸਿੰਘ ਜੀ, ਵੱਖ-ਵੱਖ ਜ਼ਿਲ੍ਹਿਆਂ ਤੋਂ ਆਏ ਹੋਏ ਸਾਡੇ ਜ਼ਿਲ੍ਹਾ ਪ੍ਰਧਾਨ ਸਾਹਿਬਾਨ ਤੇ ਸਾਰੇ ਸਟੇਟ ਡੈਲੀਗੇਟ ਸਕੱਤਰ ਸਾਹਿਬਾਨ, ਸਭ ਤੋਂ ਪਹਿਲਾਂ ਆਪਾਂ ਫਤਿਹ ਅਰਜ਼ ਕਰਦੇ ਹਾਂ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੱਖ-ਵੱਖ ਜ਼ਿਲ੍ਹਿਆਂ ਤੋਂ ਆਏ ਹੋਏ ਸਾਡੇ ਬੁਲਾਰਿਆਂ ਨੇ ਪਹਿਲਾਂ ਦੱਸਿਆ ਹੈ ਆਪਣੀਆਂ ਸਭਾਵਾਂ ਦੀਆਂ ਸਮੱਸਿਆਵਾਂ ਬਾਰੇ ਤੇ ਸਟੇਟ ਕਮੇਟੀ ਬਾਰੇ। ਸੋ ਸਭ ਤੋਂ ਪਹਿਲਾਂ ਤਾਂ ਮੈਂ ਮਾਨਸਾ ਡਿਸਟ੍ਰਿਕਟ ਵੱਲੋਂ ਪੂਰੀ ਸਟੇਟ ਕਮੇਟੀ ਨੂੰ ਵਧਾਈ ਦਿੰਦਾ ਕਿ ਜੋ ਇਹ ਕੰਮ ਕਰ ਰਹੇ ਹੈ, ਬਹੁਤ ਵਧੀਆ ਕਰ ਰਹੇ ਹੈ, ਕਿਉਂਕਿ ਜਿੱਥੇ ਇੱਕ ਜੁਡੀਸ਼ੀਅਲ ਮੈਟਰ ਹੁੰਦੇ ਹੈ ਆਪਣੀ ਸੰਸਥਾ ਦੇ, ਉਹਨਾਂ ਪ੍ਰਤੀ ਬੜੇ ਸੁਹਿਰਦ ਨੇ, ਚਾਹੇ ਉਹ 58 60 ਸਾਲ ਦਾ ਕੇਸ ਹੈ, ਚਾਹੇ ਉਹ ਹੋਰ ਕੇਸ ਨੇ, ਜਿਵੇਂ ਆਪਣੇ ਲਾਇਸੈਂਸਾਂ ਵਾਲਾ ਕੇਸ ਹੈ ਜਿਹੜਾ ਪੈਸਟੀਸਾਈਡ ਦਾ ਹੈਗਾ, ਕਿਉਂਕਿ ਸਾਡੇ ਜ਼ਿਲ੍ਹੇ ਵਿੱਚ ਵੀ ਇਹੀ ਹੋ ਰਿਹਾ ਹੈ। ਖੇਤੀਬਾੜੀ ਮਹਿਕਮੇ ਵੱਲੋਂ ਲੈਟਰ ਕੱਢੇ ਜਾ ਰਹੇ ਹੈ ਵੀ ਤੁਸੀਂ ਪੈਸਟ ਦੇ ਲਾਇਸੈਂਸ ਲਓ। ਜਦੋਂ ਆਪਾਂ ਉਹਨੂੰ ਕਹਿੰਦੇ ਆ ਵੀ ਅਸੀਂ ਤਾਂ ਨਹੀਂ ਲੈਂਦੇ, ਤਾਂ ਉੱਥੇ ਗੱਲ ਅੜ ਜਾਂਦੀ ਹੈ ਵੀ ਕੋਈ ਲੈਟਰ ਦਿਖਾਓ, ਰਜਿਸਟਰ ਦਾ ਦਿਖਾਓ ਜਾਂ ਕਿਸੇ ਕੋਰਟ ਦਾ ਦਿਖਾਓ। ਤਾਂ ਜਦੋਂ ਹੁਣ ਆਪਾਂ ਨੂੰ ਉਹ ਤੋਂ ਸਟੇ ਮਿਲ ਚੁੱਕੀ ਹੈ, ਤਾਂ ਆਪਾਂ ਨੂੰ ਇੱਕ ਤਰ੍ਹਾਂ ਦੀ ਟੈਂਪਰੇਰੀ ਰਾਹਤ ਮਿਲ ਚੁੱਕੀ ਹੈ।
ਉਹ ਜਦੋਂ ਨਹਾਉਂਦੇ ਸੀ ਤੇ ਉਹਦਾ ਬੱਚਾ ਡੁੱਬ ਗਿਆ। ਬੱਚਾ ਡੁੱਬ ਗਿਆ ਤਾਂ ਉਹ ਚੀਕਾਂ ਮਾਰੇ। ਇੱਕ ਗੋਰਾ ਅੰਗਰੇਜ਼ ਸੀਗਾ ਤੇ ਉਹਦੇ ਗਲ 'ਚ ਕੈਮਰਾ ਪਿਆ, ਫੋਟੋਆਂ ਫੋਟੋ ਖਿੱਚਦਾ ਸੀ। ਉਹਨੇ ਅੱਗਾ ਨਹੀਂ ਵੇਖਿਆ, ਪਿੱਛੇ ਨੇ ਸਣੇ ਕੈਮਰੇ ਸਣੇ ਕੱਪੜੇ ਮਾਰੀ ਛਾਲ ਤੇ ਜਵਾਕ ਨੂੰ ਕੱਢ ਲਿਆ। ਕੱਢ ਕੇ ਲੈ ਕੇ ਜਦੋਂ ਉਹਨੂੰ ਫੜਾਇਆ ਤਾਂ ਉਹਨੇ ਜਵਾਕ ਨੂੰ ਚੱਕਿਆ, ਚੁੰਮਿਆ, ਚੱਟਿਆ ਤੇ ਚੁੱਪ ਕਰਕੇ ਆਪਦਾ ਲੈ ਕੇ ਤੁਰ ਗਿਆ। ਉਹ ਤਾਂ ਕੈਸੇ ਲੋਕ ਆ, ਉਹ ਅੰਗਰੇਜ਼ੀ 'ਚ ਉਹਨਾਂ ਬੋਲਿਆ ਵੀ ਯਾਰ thanks ਨਹੀਂ ਕਿਹਾ। ਉਹ ਕੋਲੇ ਕੋਈ ਮੇਰੇ ਵਰਗਾ ਖੜੇ ਜਿਵੇਂ ਬਿੱਟੂ ਜੀ ਨੇ ਕਿਹਾ, ਆਉਂਦਾ ਭਲਿਆ ਲੋਕਾ, ਵੀ ਜਿਹਨੇ ਆਪਦਾ ਸਾਰਾ ਸਰਬੰਸ ਵਾਰਤਾ, ਆਪਦੇ ਬੱਚਿਆਂ ਨੂੰ ਦੀਆਂ ਸ਼ਹੀਦੀਆਂ ਦੇ ਦਿੱਤੀਆਂ, ਇਸ ਮੁਲਕ ਨੇ ਉਹਦਾ ਧੰਨਵਾਦ ਨਹੀਂ ਕੀਤਾ, ਤੂੰ ਤਾਂ ਉਹਦਾ ਪਾਣੀ 'ਚੋਂ ਬੱਚੇ ਕੱਢਿਆ, ਤੇਰਾ ਧੰਨਵਾਦ ਕਿੱਥੋਂ ਕਰਨ? ਗੱਲ ਯਾਦਵਿੰਦਰ ਬਿੱਟੂ ਜੀ ਦੀ ਠੀਕ ਆ ਵੀ ਜਦੋਂ ਸਾਨੂੰ ਲੋੜ ਹੁੰਦੀ ਆ ਉਦੋਂ ਯੂਨੀਅਨ ਯਾਦ ਆਉਂਦੀ ਆ, ਜਦੋਂ ਲੋੜ ਨਿਕਲ ਜਾਂਦੀ ਆ।
ਉਦੋਂ ਜਥੇਬੰਦੀ ਜ਼ਿਆਦਾ।
ਮੈਂ ਖੁਦ 35-40 ਸਾਲ ਜਥੇਬੰਦੀ ਨਾਲ ਵਰਤੇ ਹੋਏ, ਬੜੇ ਬੰਦੇ ਫਿਰ ਟੀਚਰ ਨਾਲ ਕਹਿਣਗੇ ਕੀ ਹਾਲ ਆ ਤੁਹਾਡੀ ਯੂਨੀਅਨ ਦਾ, ਫਿਰ ਉਹ ਯੂਨੀਅਨ ਤੁਹਾਡੀ ਹੋ ਗਈ। ਫਿਰ ਮੈਂ ਤੁਹਾਨੂੰ ਕਹਿ ਦਿੰਦਾ ਬਈ ਜੇ ਸਾਡੀ ਆ ਤੇ ਇਹੀ ਜਾਣਗੇ, ਸਾਡਾ ਕੰਮ ਜਿਹੜਾ ਤੈਨੂੰ ਪੁੱਛਣ ਦੀ ਕੋਈ ਲੋੜ ਹੈ, ਮਰ ਗਏ ਚਾਹੇ ਜਿਉਂਗੇ। ਉਹ ਗੱਲ ਹੈ, ਸਾਨੂੰ ਸਾਰਿਆਂ ਨੂੰ ਨਿਸ਼ਕਾਮਤਾ ਦੇ ਨਾਲ, ਚਾਹੇ ਸਾਨੂੰ ਲੋੜ ਹੈਗੀ ਚਾਹੇ ਨਹੀਂ ਹੈਗੀ, ਜਦੋਂ ਜਥੇਬੰਦੀ ਦੀ ਆਵਾਜ਼ ਆਉਂਦੀ ਆ ਸਾਨੂੰ ਹਰ ਸਮੇਂ ਸਹਿਯੋਗ ਦੇਣਾ ਚਾਹੀਦਾ। ਦੁੱਖ ਦਰਦ ਦਾ ਹਰੇਕ ਬੰਦੇ ਤੇ ਖੜਾ, ਫੰਡ ਵੀ ਟਾਈਮ ਸਿਰ ਦੇਣਾ ਚਾਹੀਦਾ, ਮੈਨੂਅਲ ਪਾਵਰ ਦੇ ਨਾਲ ਵੀ ਸਾਨੂੰ ਸਹਿਯੋਗ ਦੇਣਾ ਚਾਹੀਦਾ। ਤੇ ਇਹਦੇ ਨਾਲ ਹੀ ਸਾਡੇ ਏਕੇ ਦੇ ਵਿੱਚ ਹੀ ਬਰਕਤ ਆ। ਸਾਡੇ ਜਿਹੜੇ ਅਹੁਦੇਦਾਰ ਸਾਹਿਬਾਨ ਆ, ਅਸੀਂ ਇੱਥੇ ਮੀਟਿੰਗ ਤਾਂ ਹੀ ਰੱਖਦੇ ਆ ਵੀ ਇਹ ਜਥੇਬੰਦਕ ਜਥੇਬੰਦੀ ਦਾ ਦਫ਼ਤਰ ਆ, ਜਿਨ੍ਹਾਂ ਨੇ ਬੜੀਆਂ ਸ਼ਹੀਦੀਆਂ ਵੀ ਦਿੱਤੀਆਂ, ਜਿਹਦੀ ਯਾਦ ਦੇ ਵਿੱਚ ਨਛੱਤਰ ਸਿੰਘ ਧਾਲੀਵਾਲ ਹਾਲ ਬਣਿਆ, ਉਹਦਾ ਸਾਹਮਣੇ ਬੋਲ ਲਿਖਿਆ, ਜਿਹਨੇ ਨਹੀਂ ਦੇਖੇ ਪਿੱਛੇ ਭੌਂ ਕੇ ਪੜ੍ਹ ਲੈਣ। ਉਹ ਕਹਿੰਦੇ ਵੀ ਜਥੇਬੰਦੀ ਦੀ ਅਹੁਦੇਦਾਰੀ ਵਿੱਚ ਆ ਕੇ ਜਥੇਬੰਦੀ ਨੂੰ ਸਮਾਂ ਨਾ ਦੇਣਾ, ਇਹ ਜਥੇਬੰਦੀ ਦੇ ਨਾਲ ਲੁਕਵੀਂ ਗੱਦਾਰੀ ਹੈ। ਕਿਉਂਕਿ ਜਦੋਂ ਚੋਣ ਹੁੰਦਾ ਮੈਂ ਕਹਿੰਦਾ ਮੈਂ ਜਨਰਲ ਸਕੱਤਰ ਚਾਹੀਦਾ, ਮੈਂ ਪ੍ਰਧਾਨ ਚਾਹੀਦਾ, ਮੈਂ ਡੈਲੀਗੇਟ ਚਾਹੀਦਾ, ਅਹੁਦੇਦਾਰੀ ਨਾਲ ਮੈਨੂੰ ਪਿਆਰ ਆ। ਤੇ ਮੁੜ ਕੇ ਕਹਿੰਦੇ ਬਾਈ ਮੀਟਿੰਗ ਆ, ਉਹ ਤੂੰ ਜਾਇਆ ਯਾਰ, ਮੈਨੂੰ ਤਾਂ ਭੋਗ ਆ, ਮੈਨੂੰ ਕੰਮ ਆ। ਦੇਖੋ ਆ ਸਾਰੇ ਹੀ ਆਪਾਂ ਕਬੀਲਦਾਰ ਆ, ਸਾਰਿਆਂ ਨੂੰ ਕੰਮ ਆ, ਆਪੋ ਆਪਣੇ ਕੰਮ ਛੱਡ ਕੇ ਇਹ ਵੀ ਇੱਕ ਮੇਨ ਕੰਮ ਆ। ਜੇ ਸਾਨੂੰ ਭਾਈਚਾਰੇ ਨੇ ਅੱਗੇ ਲਾਇਆ ਤੇ ਇਹ ਵੀ ਸਾਡਾ ਜਿਹੜਾ ਵੀ ਪਰਿਵਾਰ ਵਰਗਾ ਹੀ ਜਿਹੜਾ ਇੱਕ ਜ਼ਰੂਰੀ ਕੰਮ ਆ, ਇਹਦੇ ਵਾਸਤੇ ਸਾਨੂੰ ਸਮਾਂ ਦੇਣਾ ਚਾਹੀਦਾ। ਹੁਣ ਮੈਂ ਸਾਰਿਆਂ ਨੂੰ ਬੇਨਤੀ ਹੈ, ਜਿਸ ਤਰ੍ਹਾਂ ਬਿੱਟੂ ਜੀ ਨੇ ਦੱਸਿਆ ਵੀ ਗੁਰਦਾਸ ਡਿਸਟਰਬੈਂਸ ਦੇ ਵਿੱਚ ਆਪਾਂ ਕੋਈ ਗੱਲ ਸੁਣਨੋਂ ਰਹਿ ਗਏ ਤੇ ਫੇਰ ਆਉਣ ਦਾ ਕੋਈ ਬਹੁਤਾ ਲਾਭ ਨਹੀਂ। ਸਤਿਕਾਰ ਸਹਿਤ ਸਰਦਾਰ ਬਹਾਦਰ ਸਿੰਘ ਜੱਲਾ, ਸਟੇਟ ਪ੍ਰੈਜ਼ੀਡੈਂਟ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਜ ਦੀ ਮੀਟਿੰਗ ਦੇ ਵਿੱਚ ਪਹੁੰਚੇ ਸਾਰੇ ਹੀ ਜ਼ਿਲ੍ਹਾ ਪ੍ਰਧਾਨ ਸਾਹਿਬਾਨ, ਸਟੇਟ ਡੈਲੀਗੇਟ ਸਾਹਿਬਾਨ ਤੇ ਵਿਸ਼ੇਸ਼ ਤੌਰ ਤੇ ਧੰਨਵਾਦ ਮੋਗਾ ਜ਼ਿਲ੍ਹਾ ਦੇ ਪ੍ਰਧਾਨ ਸਾਹਿਬਾਨ ਜਿਨ੍ਹਾਂ ਨੇ ਮੀਟਿੰਗ ਦਾ ਪ੍ਰਬੰਧ ਕੀਤਾ ਤੇ ਨਾਲ ਮੇਰੇ ਸਰਦਾਰ ਹੀਰਾ ਸਿੰਘ ਜੀ ਜਨਰਲ ਸਕੱਤਰ, ਯਾਦਵਿੰਦਰ ਸਿੰਘ ਜੀ ਬਿੱਟੂ ਖਜ਼ਾਨਚੀ ਸਾਹਿਬ, ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੇ ਸਾਰੇ ਜਿੰਨੇ ਵੀ ਜ਼ਿਲ੍ਹਿਆਂ ਤੋਂ ਸਾਥੀ ਪਹੁੰਚੇ ਨੇ ਤੇ ਸਾਰਿਆਂ ਨੇ ਜਿਹੜੇ ਆਪਣੇ ਵੱਖਰੋ ਵੱਖਰੇ ਵਿਚਾਰ ਜਿਹੜੇ ਰੱਖੇ ਨੇ, ਉਹਨਾਂ ਦੇ ਵਿੱਚ ਜ਼ਿਆਦਾਤਰ ਜਿਹੜੇ ਮੁੱਦੇ ਆਪਣੇ ਕੋਲ ਆਏ ਨੇ ਤੇ ਇੱਕ 58 60 ਸਾਲ ਵਾਲਾ ਹੋ ਗਿਆ ਤੇ ਖਾਦ ਦਾ ਜਿਹੜਾ ਲਾਇਸੈਂਸ ਸੰਬੰਧੀ ਜਾਂ ਮੋਹਾਲੀ ਤੋਂ ਪ੍ਰਧਾਨ ਜੀ ਨੇ ਮੁੱਦਾ ਉਠਾਇਆ ਤਾਂ ਵੀ ਮਾਰਕਫੈੱਡ ਜਿਹੜੇ ਸਾਤੋਂ ਮੁੱਦਾ ਉਠਾਇਆ ਤਾਂ ਵੀ 75-25 ਦੀ ਜਿਹੜੀ ਮਾਰਕਫੈੱਡ ਦੀ ਵੰਡ ਦੀ ਰੇਸ਼ੋ ਹੈ, ਇਹਦੇ ਪਰ ਵੀ ਆਪਾਂ ਮਤਲਬ ਜਿਹੜੀ ਗੌਰ ਹੈ ਉਹ ਕੀਤੀ ਜਾਵੇ। ਤੇ ਅੱਗ ਦੇ ਸੰਬੰਧੀ ਤੇ ਇੱਕ ਮੁਕਤਸਰ ਤੋਂ ਦਿਲਬਾਗ ਸਿੰਘ ਜੀ ਨੇ ਡੀਸੀ ਰੇਟ ਤੇ ਚੌਥੇ ਤੇ ਪੰਜਵੇਂ ਪੇ ਕਮਿਸ਼ਨ ਦਾ। ਤੇ ਸਭ ਤੋਂ ਪਹਿਲਾਂ 58 60 ਸਾਲ ਵਾਲੇ ਤੇ ਆਪਾਂ ਬਾਅਦ ਚ ਗੱਲ ਕਰਦੇ ਹਾਂ ਵਿਸਥਾਰ ਚ। ਤੇ ਸਭ ਤੋਂ ਪਹਿਲਾਂ ਤਾਂ ਮੈਂ ਤੁਹਾਨੂੰ ਖਾਦ ਦੇ ਲਾਇਸੈਂਸ ਬਾਰੇ ਦੱਸਦਾ ਵੀ ਉਹਦੀ 29/4/2025 ਨੂੰ ਹੁਣ ਆਪਣੀ ਜਿਹੜੀ ਅਗਲੀ ਪੇਸ਼ੀ ਹੈ ਤੇ ਉਦੋਂ ਤੱਕ ਸਟੇ ਹੈ ਜਿਹੜੀ ਉਹ ਕੰਟੀਨਿਊ ਹੈ। ਤੇ ਅੱਜ ਆਪਾਂ ਇੱਥੇ ਮੀਟਿੰਗ ਤੇ ਆ ਗਏ। ਕਹਿਣ ਤੋਂ ਭਾਵ ਮੈਂ ਜਿੰਨੀਆਂ ਵੀ ਇੱਥੇ ਮੀਟਿੰਗਾਂ ਕੀਤੀਆਂ ਨੇ ਤੇ ਮੈਂ ਉਹ ਪੜ੍ਹ ਕੇ ਜ਼ਰੂਰ ਜਾਂਦਾ ਵੀ ਹਾਂ ਕਿਤੇ ਇਹ ਨਾ ਮਤਲਬ ਸ਼ਬਦ ਸਾਡੇ ਤੇ ਵੀ ਆ ਜਾਵੇ ਵੀ ਪ੍ਰਧਾਨਗੀ ਬਾਰੇ ਤਾਂ ਬੜੇ ਭੱਜੇ ਫਿਰਦੇ ਤੇ ਪਰ ਮਤਲਬ ਸਭ ਟਾਈਮ ਹੈ ਜਿਹੜਾ ਉਹ ਨਹੀਂ ਦਿੱਤਾ। ਇੱਕ ਵੀ ਕਦੇ ਇਦਾਂ ਦਾ ਨਹੀਂ ਹੋਇਆ ਜਿਸ ਦਿਨ ਵੀ ਚਾਹੇ ਉਹ ਲਾਇਸੈਂਸ ਦੇ ਕੇਸ ਦੇ ਸੰਬੰਧ ਦੇ ਵਿੱਚ ਕਾਲ ਆ ਗਈ ਤੇ ਲਾਇਸੈਂਸ ਦੇ ਰਿਟਾਇਰਮੈਂਟ ਹੋਣ ਦੇ ਬਾਵਜੂਦ ਵੀ ਜਿਹੜੀਆਂ ਸਾਨੂੰ ਸੇਵਾਵਾਂ ਨੇ ਉਹ ਦਿੰਦੇ ਨੇ। ਤੇ ਮੈਂ ਇਹਨਾਂ ਨੂੰ ਬੇਨਤੀ ਵੀ ਕਰੂੰਗਾ ਵੀ ਤੁਸੀਂ ਬਿਲਕੁਲ ਨਿਰਵਿਘਨ ਜਿਹੜੀਆਂ ਇਹ ਸੇਵਾਵਾਂ ਨੇ ਸਾਨੂੰ ਦਿਓ। ਸਾਨੂੰ ਤੁਹਾਡੇ ਤਜਰਬਿਆਂ ਦੀ, ਤੁਹਾਡੇ ਸੇਧ ਦੀ, ਸਾਰੇ ਕਾਸੇ ਦੀ ਸਾਨੂੰ ਜ਼ਰੂਰਤ ਆ। ਤੇ ਆਉਣ ਵਾਲੇ ਸਮੇਂ ਦੇ ਵਿੱਚ ਸਰਦਾਰ ਬਲਵਿੰਦਰ ਸਿੰਘ ਜੀ ਬੈਠੇ ਨੇ, ਫਰੀਦਕੋਟ ਤੋਂ ਆਏ ਨੇ, ਇਹਨਾਂ ਦਾ ਸਾਬਕਾ ਪ੍ਰਧਾਨ ਨੇ।
ਪ੍ਰਧਾਨ ਜੀ, ਜਿਹੜੀ
ਕੋਈ ਨਹੀਂ ਤੇ ਹਰ ਚੀਜ਼ ਦੇ ਵਿੱਚ ਉਹਨੇ ਆਪਣੇ ਲੱਤ ਹੈ ਜਿਹੜੀ ਉਹ ਫਸਾਉਣੀ ਹੈ।
ਲਓ ਜੀ, ਸੇਵਾ ਹੋ ਰਹੀ ਹੈ ਜਥੇਬੰਦੀ ਵੱਲੋਂ ਜੋ ਆਏ ਨੇ ਖਾਣ ਪੀਣ ਦੀ।
ਉੱਥੇ ਦਾ ਪ੍ਰਧਾਨ ਆ ਕਾਦੀਆਂ ਦਾ ਮੀਤ ਪ੍ਰਧਾਨ ਆ ਗੱਗੋ ਕੁਲਵਿੰਦਰ ਸਿੰਘ, ਉਹ ਕਹਿੰਦਾ ਵੀ ਕਾਨੂੰਨ ਇਹ ਮੁੱਦਾ ਉਠਾਏ ਹੋ ਜਾ ਕੇ ਸਾਨੂੰ ਕਿਹਾ ਗਿਆ ਵੀ ਕਿਆ ਇਹ ਕੋਰਟ 'ਚ ਅਸੀਂ ਜਾ ਸਕਦੇ ਹਾਂ ਕਿਸੇ ਤਰੀਕੇ ਵੀ ਉਹ ਬੈਂਕ ਦੇ ਖਿਲਾਫ ਵੀ ਉਹ ਵਿਆਜ 20 ਲੱਖ ਲਾ ਰਹੀ ਹੈ ਤਾਂ ਕੇਸਿਸ 'ਚ ਫਰਾਡ ਜਾ ਰਹੀ ਹੈ, 9 ਤੇ ਵਿਆਜ ਲਾ ਰਹੀ ਹੈ।
ਨਹੀਂ, ਗੱਲ ਇਹ ਹੈ, ਇੱਧਰ ਨੂੰ ਸਾਰੇ ਬੰਦੇ ਆ ਜਾਣ।
ਲਓ ਜੀ, ਮੀਟਿੰਗ ਹੋ ਗਈ ਖਤਮ। ਸਾਰੇ ਤਸਵੀਰ ਕਰ ਰਹੇ ਨੇ ਘਰੇ, ਚਾਹ ਪਾਣੀ ਪੀ ਲਿਆ, ਹੁਣ ਚੱਲੇ ਆਂ ਵਾਪਸ ਆਪਣੇ ਆਲਣੇ ਨੂੰ। ਬਹੁਤ ਵਧੀਆ ਮੀਟਿੰਗ ਰਹੀ ਅੱਜ। ਕਿਵੇਂ ਰਹੀ ਮੀਟਿੰਗ?
Done done done, okay.
ਡਰ ਰਹੀ ਸਰ, ਮੀਟਿੰਗ ਵਧੀਆ ਹੋਈ ਭਾਈ। ਇੱਕ ਯਾਦਗਾਰੀ ਫੋਟੋ ਕਰ ਰਹੇ ਨੇ। ਕਿਉਂ ਜੀ ਕਮਲਜੀਤ ਜੀ?
ਹਾਂਜੀ ਹਾਂ, ਠੀਕ।
ਆ ਜਾਓ ਮਾੜਾ ਜਿਹਾ ਇੱਧਰ ਨੂੰ।
ਲਓ ਜੀ, ਮੀਟਿੰਗ ਹੋ ਗਈ ਖਤਮ ਸਾਡੀ, ਹੁਣ ਚੱਲੇ ਆਂ ਆਪਦੇ ਘਰਾਂ ਨੂੰ। ਕਿਉਂ ਕੁਲਵਿੰਦਰ?
ਹਾਂ, ਹੁਣ ਬਹੁਤ ਵਧੀਆ ਰਹੀ ਬਾਈ।
ਕਿਵੇਂ ਰਹੀ ਮੀਟਿੰਗ? ਸੰਤੁਸ਼ਟ ਰਹੇ ਮੀਟਿੰਗ ਤੋਂ? ਚੱਲ, ਬਹੁਤ ਸ਼ਾਂਤੀਪੂਰਵਕ ਮੀਟਿੰਗ ਹੋ ਗਈ, ਕੋਈ ਲੜਾਈ ਝਗੜਾ ਨਹੀਂ ਹੋਇਆ। ਇਹ ਨਾ ਥੋੜ੍ਹੇ ਥੋੜ੍ਹੇ ਤਾਂ ਪਾਈ ਹੈ ਵੀਡੀਓ, ਕਿਉਂ ਮੀਟਿੰਗ ਸੀਗੀ, ਜ਼ਰੂਰੀ ਸੀ। ਕਈ ਵਾਰ ਚੀਜ਼ਾਂ ਇਹ 'ਚ ਨਹੀਂ ਲਿਆਉਣੀਆਂ ਬਲੌਗ 'ਚ, ਉਹ ਬਸ ਥੋੜ੍ਹੇ ਥੋੜ੍ਹੇ ਸ਼ਾਰਟ ਤਾਂ ਪਾਤੇ, ਬਸ ਜਿੰਨੀ ਕੁ ਹੈਗੀ ਸੀ ਦਿਖਾਉਣ ਯੋਗ ਤੁਹਾਨੂੰ, ਕਿਉਂ ਕੋਈ ਸੀਕ੍ਰੇਟ ਸੀ ਗੱਲ ਸਾਡੀ ਯੂਨੀਅਨ ਦੀ ਹੁੰਦੀ ਆ, 100 ਮੰਗਾਂ ਕਿਵੇਂ ਕੀ ਗੱਲਬਾਤ, ਤਾਂ ਕਰਕੇ ਉਹ ਥੋੜ੍ਹੀ ਥੋੜ੍ਹੀ ਬਣਾ ਕੇ ਪਾਈ ਆ। ਤੇ ਚਲੋ ਜੀ, ਮਿਲਦੇ ਆ। ਹੋਰ ਪ੍ਰਧਾਨ ਜੀ, ਤੁਸੀਂ ਦੱਸੋ ਕਿਵੇਂ ਰਹੀ ਅੱਜ ਦੀ ਮੀਟਿੰਗ?
ਬਹੁਤ ਵਧੀਆ, ਫੁੱਲ ਫਲੈਸ਼।
ਹੈਂ?
ਬਹੁਤ ਵਧੀਆ।
ਕਿਵੇਂ ਰਹੀ ਅੱਜ ਦੀ ਮੀਟਿੰਗ?
ਬਹੁਤ ਵਧੀਆ।
ਬਹੁਤ ਵਧੀਆ।
ਜੋ ਸਭਾਵਾਂ ਮੁੱਦੇ ਸੀ ਉਹਨਾਂ ਵਿਚਾਰੇ ਗਏ ਸਾਰੇ।
ਇਹਨਾਂ ਨੂੰ ਮੈਂ ਕਿਹਾ ਵੀ ਹਾਂ।
ਕੁਝ ਮੁੱਦਿਆਂ ਦੇ ਹੱਲਾਂ ਸੰਬੰਧੀ ਦੱਸਿਆ ਗਿਆ ਵੀ ਇਸ ਤਰ੍ਹਾਂ ਹੱਲ ਕਰਨੇ ਹੈ। ਜਿਵੇਂ ਉਹ 58-60 ਸਾਲ ਦਾ ਕੇਸ ਹੈ।
ਹਾਂ, ਹਾਂ। ਉਹ ਮੈਂ ਇਹਨਾਂ ਨੂੰ ਐਂ ਵੀ ਕਿਹਾ ਵਲੌਗ ਵਾਲਿਆਂ ਨੂੰ ਵੀ ਅਸੀਂ ਤਾਂ ਥੋੜ੍ਹੀ ਥੋੜ੍ਹੀ ਵੀਡੀਓ ਬਣਾਈ ਵੀ ਕੁਝ ਗੱਲਾਂ ਤੁਹਾਨੂੰ ਨਹੀਂ ਦਿਖਾਉਣ ਵਾਲੀਆਂ ਸੀ, ਹਨਾ?
ਚਲੋ, ਚਲੋ, ਕੋਈ ਗੱਲ ਨਹੀਂ।
ਠੀਕ ਹੈ ਜੀ।
ਠੀਕ ਹੈ, ਠੀਕ ਹੈ।
ਚਲੋ, ਓਕੇ।
Okay, okay.
ਮਿਲਦੇ ਆ ਅੱਗੇ। ਲਓ ਜੀ, ਆਪਾਂ ਪੈ ਗਏ ਆਪਣੀ ਗੱਡੀ 'ਚ, ਸਾਣੀ ਸੰਦਰਾ 'ਚ, ਉਹ ਗੱਡੀ ਵਗ ਗਈ ਤੇ ਹੁਣ ਚੱਲਦੇ ਆ ਪਿੰਡ ਨੂੰ। ਬਹੁਤ ਵਧੀਆ ਰਿਹਾ ਅੱਜ ਦਾ ਦਿਨ, ਮਿਲਦੇ ਆਂ ਜਾ ਕੇ। ਚੱਲੀਏ ਵੀ ਕੁਲਵਿੰਦਰ?
ਚਲੋ।
ਲਓ ਜੀ, ਕੁਲਵਿੰਦਰ ਨੂੰ ਲਾਤਾ ਉੱਥੇ ਜਿੱਥੇ ਤੜਕੇ ਖੜਾਇਆ ਸੀ ਹਰਦੀਪ ਕੇ ਘਰੇ ਮੋਟਰਸਾਈਕਲ। ਹੁਣ ਆਪਾਂ ਚੱਲ ਪਏ ਆਪਣੇ ਘਰ ਨੂੰ ਭਾਈ, ਪਹੁੰਚ ਚੁੱਕੇ ਆਪਾਂ ਆਪਣੇ ਆਲ੍ਹਣੇ 'ਚ। ਚਲੋ ਮਿਲਦੇ ਆਂ। ਹੋਰ ਦੱਸੋ, ਸਾਰੇ ਠੀਕ ਠਾਕ ਹੋ? ਲਓ ਜੀ, ਆਪਾਂ ਆ ਗਏ ਆਪਣੇ ਰੂਮ ਦੇ ਵਿੱਚ, ਸ਼ਾਂਤੀ ਆ ਗਈ, ਥਕਾਵਟ ਲਹੂ ਹੁਣ। ਕੱਪੜੇ ਕਰ ਲਏ ਚੇਂਜ ਤੇ ਵਲੌਗ ਦੇਖਦੇ ਰਹੋ ਮੇਰਾ ਵੀਰ। ਤੇ ਜੇ ਕਿਤੇ ਹੋਰ ਕੋਈ ਪਾਵਾਂਗੇ, ਐਡ ਕਰਾਂਗੇ, ਵਲੌਗ ਜ਼ਰੂਰ ਦੇਖਿਆ ਕਰੋ ਮੇਰਾ ਵੀਰ, ਸ਼ੇਅਰ ਵੀ ਕਰ ਦਿਆ ਕਰੋ।